ਕਰਦੇ ਐਸ਼ਨ ਚਲਪੇ ਭਾਂਤ ਭਾਂਤ ਦੇ ਫੈਸ਼ਨਾਂ ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ ਝਾਲੇ ਰ ਲਮਕੇ ਮਥੀਆਂ ਤੇਂ ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ਼ ਨਹੀਂ ਕੱਠਿਆਂ ਤੇਂ ਐਸੇ ਸੂਟ ਸੇ ਆਉਂਦੇ ਟੇਲਰ ਲੱਗ ਜੇ ਫਿਲਮ ਦਾ ਦਿਸਨੇ ਟ੍ਰੇਲਰਾਂ ਲੱਗਣ ਨਾ ਸਿਆੜਿਆਂ ਨੂੰ ਚੰਗੀਆਂ 1/3 ਲੰਗੀਆਂ ਕਰਦੇ ਰੀਸ ਕਰਾਨੀ ਦੀਂ ਦਿਨ ਕਾਲ ਯੁਗ ਦੇ ਮਾੜੇ ਵਦਗੀ ਕਾਰ ਸ਼ੈਤਾਨੀ ਦੀਂ ਇਹ ਮੂਰੋਂ ਕੇਸ ਕਟਾਵਣ ਬਚਦੇ ਗਿੱਚੀ ਤੇ ਲਟਕਾਵਣ ਆਂਗਾ ਤੇ ਇੱਕ ਕੰਨ ਚ ਪੈਨ ਲੈ ਬੁੰਦੇ ਜਿਵੇਂ ਨਚਾਰ ਸੀ ਪਹਿਲਾਂ ਹੁੰਦੇ ਲੱਕੀ ਜੀਨ ਚੜਾ ਲਈ ਹੇ ਲੜਕਾ ਕੇ ਲੜਕੀ ਭੋਰਾ ਸਮਝਣਾ ਆ ਰਈ ਜਾਂਗਾ ਭੋਰਾ ਪਰਨਾ ਮੰਦੇ ਹਾਨੀ ਮਰਦੋਂ ਬਣਨਾ ਚਾਹਣ ਜਨਾਨੀਂਗੀ ਤੁਰਦੇ ਤੋੜ ਲਿਆਉਂਦੇ ਲੋੜੇ ਮਾਰਨ ਕੁੜੀਆਂ ਵਾਂਗ ਮਰੋੜੇ ਗੋਗਲ ਪਹਿਨ ਜਪਾਨੀ ਦੀਂਗੀ ਦਿਨ ਕਾਲ ਯੁਗ ਦੇ ਮਾੜੇ ਵੱਧ ਕੀ ਕਾ ਸ਼ੈਤਾਨੀ ਦੀਂਗੀ ਕਿੰਨੀ ਤੇ ਕੁੜੀਆਂ ਕਰਦੇ ਐਸ਼ਨ ਚਲਪੇ ਭਾਂਤ ਭਾਂਤ ਸ਼ਨਾ ਹਾਂ ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ ਝਾਲੇ ਰ ਲਮਕੇ ਮਥੀਆਂ ਤੇ ਅੱਖੀਂ ਸ਼ਹਿਰ ਵਿੱਚ ਵੇਖੋ ਜੇ ਬਿਸ਼ ਵਾਸ਼ਨੀ ਕੱਠਿਆਂ ਤੇ ਐਸੇ ਸੂਟ ਸੇ ਆਉਂਦੇ ਟੇਲਰ ਲੱਜੇ ਫਿਲਮ ਦਾ ਦਿਸਣ ਟ੍ਰੇਲਰਾਂ ਲੱਗਣ ਨਾ ਸਿਆੜਿਆਂ ਨੂੰ ਚੰਗੀਆਂ 1/3 ਛਾਤੀਆਂ ਨੰਗੀਆਂ ਕਰਦੇ ਰੀਸ ਕਰਾਨੀ ਦੀ ਇਨ ਕਾਲੀ ਯੁਗ ਦੇ ਮਾੜੇ ਵੱਦਗੀ ਕਾਰ ਸ਼ੈਤਾਨੀ ਦੀਂ ਇਹ ਮੂਰੋਂ ਕੇਸ ਕਟਾਵਣ ਬਜਦੇ ਗਿੱਚੀ ਤੇ ਲਟਕਾਵਣਾਂ ਤੇ ਇੱਕ ਕਨਚ ਪੈਨਲੇ ਬੁੰਦੇ ਜਿਵੇਂ ਨਚਾਰ ਸੀ ਪਹਿਲਾਂ ਹੁੰਦੇ ਲੱਕੀ ਜੀਨ ਚੜਾ ਲਈਆਂ ਹਾਂ ਹੈ ਲੜਕਾ ਕੇ ਲੜਕੀ ਭੋਰਾ ਸਮਝਣਾ ਆ ਰਹੀਆਂ ਭੋਰਾ ਪਰਨਾ ਮੰਦੇ ਹਾਨੀ ਮਰਦੋਂ ਬਣਨਾ ਚਾਹਣ ਜਨਾਨੀਂਗੀ ਨੀ ਦੀਂਗੀ ਦਿਲ ਕਾਲ ਯੁਗ ਦੇ ਮਾੜੇ ਵੱਦਗੀ ਕਾਰ ਸ਼ੈਤਾਨੀ ਦੀਂਗੀ ਤੇ ਕੁੜੀਆਂ ਕਰਦੇ ਐਸ਼ਨ ਚਲਪੇ ਭਾਂਤ ਭਾਂਤ ਦੇ ਫੈਸ਼ਨ ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ ਝਾਲੇ ਰ ਲਮਕੇ ਮਥਿਆਂ ਤੇ ਅਕੀ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ਼ ਨਹੀਂ ਕੱਠਿਆਂ ਤੇਗੇ ਐਸੇ ਸੂਟ ਸੇ ਆਉਂਦੇ ਟੇਲਰ ਲੱਗ ਜੇ ਫਿਲਮ ਦਾ ਦਿਸਣ ਟ੍ਰੇਲਰਾਂ ਲੱਗਣ ਨਾ ਸਿਆੜਿਆਂ ਨੂੰ ਚੰਗੀਆਂ 1/3 ਛਾਤੀਆਂ ਨੰਗੀਆਂ ਕਰਦੇ ਰੀਸ ਕਰਾਨੀ ਦੀ ਦਿਨ ਕਾਲ ਯੁਗ ਦੇ ਕਨਚ ਫਾਈਨਲੇ ਬੁੰਦੇ ਜਮੇਨ ਚਾਰ ਸੀ ਪਹਿਲਾ ਹੁੰਦੇ ਲੱਕੀ ਜੀਨ ਚੜਾ ਲਈਆਂ ਹੈ ਲੜਕਾ ਕੇ ਲੜਕੀ ਭੋਰਾ ਸਮਝਣਾ ਆ ਰਹੀਆਂ ਭੋਰਾ ਪਰਨਾ ਮੰਨਦੇ ਹਾਨੀ ਮਰਦੋਂ ਬਣਨਾ ਚਾਹਣ ਜਨਾਨੀਂਗੀ